ਮੇਨ ਐਂਟਰੈਂਸ ਆ, ਦੇਖੋ ਬਿਲਕੁਲ ਪੁਰਾਤਨ ਉਸੇ ਤਰ੍ਹਾਂ ਦਾ ਘਰ ਆ ਜਿਹੜਾ ਸੰਭਾਲ ਕੇ ਰੱਖਿਆ ਗਿਆ। ਇਹ ਉਸੇ ਸਮੇਂ ਦਾ ਖੂਹ ਹੈ, ਇਹਨੂੰ ਦੁਬਾਰਾ। ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ ਸ਼ਹੀਦ ਆਜ਼ਮ ਸਰਦਾਰ Bhagat Singh ਜੀ ਦੇ ਪਿੰਡ Khatkar Kalan ਵਿਖੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਉਹਨਾਂ ਦਾ ਜੱਦੀ ਘਰ ਵਿਖਾਵਾਂਗੇ ਤੇ ਪਿਛਲੇ ਵਾਲੇ ਪਾਸੇ ਇੱਧਰ ਸ਼ਹੀਦ ਆਜ਼ਮ ਸਰਦਾਰ Bhagat Singh ਜੀ ਦਾ ਜੱਦੀ ਘਰ ਹੈ। ਵੀਡੀਓ 'ਚ ਤੁਸੀਂ ਐਂਡ ਤੱਕ ਬਣੇ ਰਹੋ। ਚੱਲਦੇ ਹਾਂ ਜੀ ਆਪਾਂ। ਚੱਲਦੇ ਹਾਂ ਆਪਾਂ ਸ਼ਹੀਦ ਆਜ਼ਮ Bhagat Singh ਜੀ ਦਾ ਘਰ ਦੇਖਦੇ ਹਾਂ। ਇੱਧਰ ਬੋਰਡ ਲੱਗਿਆ ਹੋਇਆ ਦੇਖ ਸਕਦੇ ਹੋ ਜਿਵੇਂ ਤੁਸੀਂ, ਬੋਰਡ ਤੇ ਵੀ ਲਿਖਿਆ ਹੋਇਆ ਸ਼ਹੀਦ ਆਜ਼ਮ ਸਰਦਾਰ Bhagat Singh ਜੀ ਦਾ ਜੱਦੀ ਘਰ Khatkar Kalan. ਬਿਲਕੁਲ ਪੁਰਾਣਾ ਇਹ ਘਰ ਉਸੇ ਤਰ੍ਹਾਂ ਸੰਭਾਲ ਕੇ ਰੱਖਿਆ ਗਿਆ। ਤੇ ਇੱਥੇ ਹੀ ਘਰ ਦੀ ਐਂਟਰੀ ਦੇ ਤੇ ਬੋਰਡ ਲੱਗਿਆ ਹੋਇਆ, ਇਹ ਜਿਵੇਂ ਖੁੱਲ੍ਹਣ ਦਾ ਸਮਾਂ ਲਿਖਿਆ ਹੋਇਆ, ਜੱਦੀ ਘਰ ਖੁੱਲ੍ਹਣ ਦਾ ਸਮਾਂ 10 ਵਜੇ ਤੋਂ ਲੈ ਕੇ ਸ਼ਾਮ 5 ਵਜੇ ਤੱਕ। ਬਾਕੀ ਚੱਲਦੇ ਹਾਂ ਅੰਦਰ। ਇੱਥੋਂ ਮੇਨ ਐਂਟਰੈਂਸ ਆ, ਦੇਖੋ ਬਿਲਕੁਲ ਪੁਰਾਤਨ ਉਸੇ ਤਰ੍ਹਾਂ ਦਾ ਘਰ ਆ ਜਿਹੜਾ ਸੰਭਾਲ ਕੇ ਰੱਖਿਆ ਗਿਆ। ਬਿਲਕੁਲ ਉਹੀ ਬਰੀਕ ਇੱਟ ਦਾ ਸਾਰਾ ਘਰ। ਕਿਸੇ ਸਮੇਂ ਇਸੇ ਘਰ ਦੇ ਵਿੱਚ ਸ਼ਹੀਦ ਆਜ਼ਮ ਸਰਦਾਰ Bhagat Singh ਰਹਿੰਦੇ ਰਹੇ ਹੋਣਗੇ ਆਪਣੇ ਪਰਿਵਾਰ ਸਮੇਤ। ਬਾਕੀ ਇੱਥੇ ਆ ਕਮਰੇ ਨੇ ਬਣੇ ਹੋਏ ਤੇ ਇਹਨਾਂ ਕਮਰਿਆਂ ਦੇ ਵਿੱਚ ਪੁਰਾਤਨ ਸਾਰਾ ਉਸੇ ਸਮੇਂ ਦਾ ਸਮਾਨ ਵੀ ਆ ਉਹ ਜਿਹੜਾ ਪਿਆ, ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਤੇ ਆਹ ਪੌੜੀਆਂ ਜਾਂਦੀਆਂ ਨੇ ਉੱਪਰ ਵਾਲੇ ਪਾਸੇ ਨੂੰ। ਤੇ ਤਿੰਨ ਚਾਰ ਕਮਰੇ ਨੇ ਇੱਥੇ। ਬਾਕੀ ਉੱਪਰ ਵਾਲੇ ਪਾਸੇ ਵੀ ਇੱਕ ਕਮਰਾ। ਅੰਦਰੋਂ ਇਸ ਤਰ੍ਹਾਂ ਦਾ ਇਹ ਕਮਰਾ। ਤੇ ਇੱਧਰ ਇੱਕ ਸਾਹਮਣੇ ਇੱਕ ਚੱਕੀ ਵੀ ਹੈ, ਦੇਖ ਸਕਦੇ ਹੋ ਜਿਵੇਂ ਇਹ ਵੀ ਚੱਕੀ ਸੰਭਾਲ ਕੇ ਰੱਖੀ ਗਈ ਹੈ। ਆਹ ਸਾਰਾ ਘਰ ਦਾ ਬਾਹਰ ਵਾਲਾ ਪਾਸਾ। ਤੇ ਇਸ ਕਮਰੇ ਦੇ ਵਿੱਚ ਕੁਝ ਪੁਰਾਣਾ ਜਿਹੜਾ ਸਮਾਨ ਉਸ ਸਮੇਂ ਦਾ ਸੰਭਾਲ ਕੇ ਰੱਖਿਆ ਗਿਆ, ਦੇਖ ਸਕਦੇ ਹੋ ਤੁਸੀਂ। ਸਾਹਮਣੇ ਅਲਮਾਰੀ ਦੇ ਵਿੱਚ ਕੁਝ ਗਲਾਸ, ਬਾਕੀ ਛੋਟੀਆਂ ਛੋਟੀਆਂ ਟੋਕਰੀਆਂ, ਇੱਕ ਪੁਰਾਣਾ ਲਾਲਟੈਨ, ਇੱਕ ਪ੍ਰੈਸ।
ਦੇਖੋ, ਜ਼ੂਮ ਕਰਕੇ ਆਪਾਂ ਦਿਖਾਉਂਦੇ ਹਾਂ ਤੁਹਾਨੂੰ। ਇਹ ਪੁਰਾਤਨ ਸਮਾਨ ਹੈ ਸ਼ਹੀਦ ਆਜ਼ਮ Bhagat Singh ਜੀ ਦੇ ਸਮੇਂ ਦਾ, ਜਿਹੜਾ ਸਾਰਾ ਸਮਾਨ ਉਹ ਵਰਤਦੇ ਰਹੇ ਨੇ। ਉਹਨਾਂ ਦਾ ਸਾਰਾ ਪਰਿਵਾਰ ਇਸ ਘਰ ਦੇ ਵਿੱਚ ਜਦੋਂ ਰਹਿੰਦਾ ਹੁੰਦਾ ਸੀ। ਤੇ ਇੱਧਰ ਨਾਲ ਵਾਲੇ ਪਾਸੇ ਆ ਇੱਕ ਚੁੱਲ੍ਹਾ, ਹੋ ਸਕਦਾ ਕਿ ਉਸ ਸਮੇਂ ਵਿੱਚ ਵੀ ਇੱਥੇ ਚੁੱਲ੍ਹਾ ਹੁੰਦਾ ਹੋਵੇ ਜਦੋਂ ਸ਼ਹੀਦ ਆਜ਼ਮ Bhagat Singh ਜੀ ਇਸ ਘਰ ਦੇ ਵਿੱਚ ਰਹਿੰਦੇ ਹੁੰਦੇ ਸੀਗੇ। ਆਹ ਦੇਖੋ, ਜਿਵੇਂ ਪੁਰਾਣੇ ਘਰਾਂ 'ਚ ਹੁੰਦੇ ਸੀਗੇ ਛੋਟੇ ਛੋਟੇ ਆਲੇ ਕੁਛ ਰੱਖਣ ਨੂੰ, ਜਿਵੇਂ ਦੀਵਾ ਲਾਉਣ ਨੂੰ। ਇੱਧਰ ਵੀ ਇੱਕ ਕਮਰਾ, ਇਹਦੇ ਵਿੱਚ ਵੀ ਸਮਾਨ ਪਿਆ, ਇੱਕ ਚਰਖਾ ਪਿਆ ਤੇ ਉਹ ਅਲਮਾਰੀ ਦੇ ਵਿੱਚ ਵੀ ਸਮਾਨ ਪਿਆ। ਕੁਛ ਬਰਤਨ ਪਏ ਨੇਗੇ, ਇਹ ਵੀ ਪੁਰਾਣੇ ਉਸੇ ਸਮੇਂ ਦੇ। ਤੇ ਕੁਛ ਇੱਥੇ ਤਸਵੀਰਾਂ ਪਈਆਂ ਨੇ ਸ਼ਹੀਦ ਆਜ਼ਮ ਸਰਦਾਰ Bhagat Singh ਜੀ ਦੀਆਂ। ਸਾਹਮਣੇ ਤੁਸੀਂ ਦੇਖ ਸਕਦੇ ਹੋ ਇੱਥੇ ਸੰਦੂਕ ਪਏ ਨੇ ਛੋਟੇ ਛੋਟੇ, ਜਿਹੜੀ ਅਲਮਾਰੀ ਪਈ ਆ ਬਰਤਨ ਵਾਲੀ ਉਹਦੇ ਨਾਲ। ਇਹ ਛੋਟੇ ਛੋਟੇ ਟਰੰਕ ਨੇ, ਸੰਦੂਕ ਵੀ ਕਹਿ ਦਿੰਦੇ ਆ ਜਿਵੇਂ ਟਰੰਕ ਹਨਾ, ਜਿਵੇਂ ਥੱਲੇ ਵੱਡਾ ਪਿਆ ਉਹਦੇ ਉੱਪਰ ਉੱਪਰ ਛੋਟਾ। ਇਹ ਵੀ ਸਾਰੇ ਉਸੇ ਸਮੇਂ ਦੇ ਨੇ, ਪੁਰਾਤਨੇ ਨੇ ਪੁਰਾਣੇ। ਜਿਵੇਂ ਆਹ ਸਾਰੇ ਬਰਤਨ ਸਾਂਭ ਕੇ ਰੱਖੇ ਹੋਏ ਨੇ, ਉਸੇ ਤਰ੍ਹਾਂ ਇਹ ਵੀ ਟਰੰਕ ਦੇਖੋ ਸਾਂਭ ਕੇ ਰੱਖੇ ਹੋਏ ਪੁਰਾਣੇ ਬਿਲਕੁਲ। ਨਾਲ ਇੱਧਰ ਇੱਕ ਹੋਰ ਕਮਰਾ, ਇਹ ਵੀ ਆਪਾਂ ਦੇਖਦੇ ਹਾਂ, ਇਸ ਦੇ ਅੰਦਰ ਵੀ ਉਸੇ ਤਰ੍ਹਾਂ ਸਮਾਨ ਪਿਆ। ਦੇਖੋ, ਇਹ ਸਾਰਾ ਸਮਾਨ ਉਸ ਸਮੇਂ ਦਾ ਹੀ ਹੈ ਜਿਹੜਾ ਸਾਂਭ ਕੇ ਰੱਖਿਆ ਹੋਇਆ। ਅਲਮਾਰੀ ਦੇ ਵਿੱਚ ਵੀ ਛੋਟੇ ਛੋਟੇ ਗਲਾਸ, ਬਰਤਨ, ਜਿਹੜਾ ਰਸੋਈ ਦੇ ਵਿੱਚ ਵਰਤਿਆ ਜਾਣ ਵਾਲਾ ਸਮਾਨ ਹੁੰਦਾ ਨਾ। ਥੱਲੇ ਇੱਕ ਪੀੜ੍ਹੀ ਪਈ ਆ ਦੇਖੋ। ਇਸ ਤਰ੍ਹਾਂ ਇਹਨਾਂ ਕਮਰਿਆਂ ਦੇ ਵਿੱਚ ਸਾਰਾ ਉਹ ਸਮਾਨ ਆ ਜਿਹੜਾ ਨਾ ਸੰਭਾਲ ਕੇ ਰੱਖਿਆ ਹੋਇਆ। ਬਾਕੀ ਇਸ ਤਰ੍ਹਾਂ ਦੀਆਂ ਇੱਟਾਂ ਦਾ ਇਹ ਜਿਹੜਾ ਘਰ ਆ ਉਹ ਬਣਿਆ ਹੋਇਆ। ਤੇ ਆਹ ਸਾਰਾ ਬਾਹਰ ਵਾਲਾ ਪਾਸਾ ਘਰ ਦਾ, ਜਿਵੇਂ ਵਿਹੜਾ ਹੁੰਦਾ ਹਨਾ ਘਰਾਂ ਦੇ ਵਿੱਚ। ਤੇ ਇੱਧਰ ਇੱਕ ਛੋਟਾ ਜਿਹਾ ਰੋਸ਼ਨਦਾਨ ਵੀ ਆ, ਇਹ ਵੀ ਆਪਾਂ ਦੇਖਦੇ ਹਾਂ। ਆਹ ਦੇਖੋ, ਬਿਲਕੁਲ ਛੋਟਾ ਜਿਹਾ ਰੋਸ਼ਨਦਾਨ ਆ ਇਹ, ਜਿਵੇਂ ਅੰਦਰ ਕਮਰਿਆਂ ਦੇ ਵਿੱਚ ਚਾਨਣਾ ਪੈਣ ਨੂੰ ਆਪਾਂ ਰੱਖ ਲੈਂਦੇ ਹੁੰਦੇ ਹਾਂ ਨਾ, ਉਸ ਤਰ੍ਹਾਂ ਦਾ।
ਤੇ ਬਾਹਰ ਵਾਲੇ ਪਾਸੇ ਇੱਕ ਖੂਹ ਵੀ ਹੈ, ਉਹ ਵੀ ਆਪਾਂ ਦਿਖਾਉਂਦੇ ਹਾਂ ਤੁਹਾਨੂੰ। ਉਸ ਸਮੇਂ ਵੀ ਇੱਥੇ ਖੂਹ ਹੁੰਦਾ ਹੋਊਗਾ, ਇਹ ਉਸੇ ਸਮੇਂ ਦਾ ਖੂਹ ਹੈ। ਇਹਨੂੰ ਦੁਬਾਰਾ ਜਿਵੇਂ ਬਾਅਦ 'ਚੋਂ ਰੈਨੋਵੇਟ ਕਰ ਦਿੱਤਾ ਗਿਆ, ਕਿਉਂਕਿ ਇਹਦੀ ਸਾਂਭ ਸੰਭਾਲ ਫਿਰ ਰੱਖਣੀ ਪੈਂਦੀ ਹੈ ਨਾ, ਕਾਫੀ ਪੁਰਾਣਾ ਜਦੋਂ ਹੋ ਜਾਂਦਾ। ਤੇ ਇਸੇ ਖੂਹ ਦੇ ਵਿੱਚੋਂ ਸ਼ਹੀਦ ਆਜ਼ਮ Bhagat Singh ਜੀ ਦਾ ਜਿਹੜਾ ਪਰਿਵਾਰ ਹੋਊ, ਉਹ ਜਿਵੇਂ ਪਾਣੀ ਦੀ ਵਰਤੋਂ ਇੱਥੋਂ ਹੀ ਕਰਦੇ ਹੋਣਗੇ, ਇਸ ਖੂਹ ਦੇ ਵਿੱਚੋਂ ਹੀ। ਬਾਕੀ ਆਹ ਸਾਰਾ ਬਾਹਰ ਵਾਲਾ ਪਾਸਾ ਆ ਗਿਆ ਘਰ ਦਾ। ਤੇ ਇੱਧਰ ਉੱਪਰ ਵਾਲੇ ਪਾਸੇ ਦੋ ਕਮਰੇ ਨੇ, ਇੱਕ ਤਾਂ ਆਹ ਦੇਖ ਸਕਦੇ ਹੋ ਤੁਸੀਂ, ਤੇ ਇੱਕ ਕਮਰਾ ਆਹ ਵਾਲੀ ਸਾਈਡ ਹੈ। ਆਪਾਂ ਇੱਥੋਂ ਪਤਾ ਕਰਦੇ ਹਾਂ, ਕੋਸ਼ਿਸ਼ ਕਰਾਂਗੇ ਜੇ ਆਪਾਂ ਉੱਪਰ ਜਾ ਸਕਦੇ ਹੋਏ ਤਾਂ ਉੱਪਰੋਂ ਜਾ ਕੇ ਵੀ ਤੁਹਾਨੂੰ ਦਿਖਾਵਾਂਗੇ, ਕਿਉਂਕਿ ਇੱਧਰੋਂ ਪੌੜੀਆਂ ਵੀ ਜਾਂਦੀਆਂ ਨੇ ਉੱਪਰ ਜਾਣ ਵਾਸਤੇ। ਆਹ ਦੇਖੋ, ਪਤਾ ਕਰਦੇ ਹਾਂ ਅਮਰਤ ਬਾਈ, ਹੈ ਨਾ, ਜੇ ਆਪਾਂ ਜਾ ਸਕਦੇ ਹੋਏ। ਉੱਪਰ ਤੱਕ ਜਾਂਦੀਆਂ ਨੇ ਪੌੜੀਆਂ, ਤਾਂ ਫਿਰ ਆਪਾਂ ਜ਼ਰੂਰ ਜਾ ਕੇ ਆਵਾਂਗੇ। ਬਾਕੀ ਦੇਖ ਸਕਦੇ ਹੋ ਤੁਸੀਂ, ਬਿਲਕੁਲ ਬਰੀਕ ਇੱਟ ਹੈ। ਪੁਰਾਣੇ ਸਮਿਆਂ 'ਚ ਇਸ ਤਰ੍ਹਾਂ ਦੀ ਸਾਰੇ ਘਰ ਹੁੰਦੇ ਸੀਗੇ, ਸਾਰੀਆਂ ਇਮਾਰਤਾਂ ਇਸ ਤਰ੍ਹਾਂ ਦੀਆਂ ਹੀ ਹੁੰਦੀਆਂ ਸੀਗੀਆਂ, ਬਰੀਕ ਇੱਟ ਦੀਆਂ, ਸਰਹੰਦੀ ਇੱਟ ਵੀ ਕਹਿ ਦਿੰਦੇ ਨੇ। ਆਹ ਪੌੜੀਆਂ ਉੱਪਰ ਵਾਲੇ ਪਾਸੇ ਨੂੰ ਜਾਂਦੀਆਂ ਨੇ। ਵੈਸੇ ਉੱਪਰਲਾ ਗੇਟ ਆ ਜਿਹੜਾ ਉਹ ਇਸ ਸਮੇਂ ਬੰਦ ਆ। ਤੇ ਆਹ ਦੇਖ ਸਕਦੇ ਹੋ ਤੁਸੀਂ ਇੱਥੇ ਪੁਰਾਣੀਆਂ ਸੁੱਚਾਂ, ਪੁਰਾਤਨ ਦੇਖੋ ਬਿਲਕੁਲ। ਪੁਰਾਣੇ ਸਮਿਆਂ 'ਚ ਇਸ ਤਰ੍ਹਾਂ ਦੀਆਂ ਸੁੱਚਾਂ ਹੁੰਦੀਆਂ ਸੀਗੀਆਂ। ਤੇ ਇੱਥੇ ਤੱਕ ਹੀ ਆਪਾਂ ਜਾ ਸਕਦੇ ਹਾਂ, ਇਹ ਤੋਂ ਅੱਗੇ ਫਿਰ ਇਹ ਬੰਦ ਆ। ਤੇ ਇਸ ਤਰ੍ਹਾਂ ਦੀਆਂ ਪੌੜੀਆਂ ਨੇਗੀਆਂ ਇਹ, ਦੇਖੋ। ਜਿਵੇਂ ਪਹਿਲਾਂ ਆਪਾਂ ਤੁਹਾਨੂੰ ਦੱਸਿਆ ਸੀਗਾ ਕਿ ਦੋ ਉੱਪਰ ਕਮਰੇ ਬਣੇ ਹੋਏ ਨੇਗੇ, ਤੇ ਆਹੀ ਪੌੜੀਆਂ ਨੇ ਜਿਹੜੀਆਂ ਉੱਪਰ ਵਾਲੇ ਪਾਸੇ ਨੂੰ ਜਾਂਦੀਆਂ ਨੇ, ਇਹੀ ਰਸਤਾ।
ਜੇ ਆਪਾਂ ਸ਼ਹੀਦ ਭਗਤ ਸਿੰਘ ਜੀ ਦੇ ਜਨਮ ਬਾਰੇ ਗੱਲ ਕਰੀਏ ਤਾਂ ਸ਼ਹੀਦ ਭਗਤ ਸਿੰਘ ਜੀ ਦਾ ਜਨਮ 28 ਸਤੰਬਰ 1907 ਈਸਵੀ ਨੂੰ ਹੋਇਆ ਸੀਗਾ, ਚੱਕ ਨੰਬਰ 105, ਜ਼ਿਲ੍ਹਾ ਲਾਇਲਪੁਰ, ਪਾਕਿਸਤਾਨ ਵਿਖੇ। ਅਤੇ ਉਹਨਾਂ ਦਾ ਪਿਤਾ ਦਾ ਨਾਮ ਸੀ ਸਰਦਾਰ ਕਿਸ਼ਨ ਸਿੰਘ ਅਤੇ ਮਾਤਾ ਦਾ ਨਾਮ ਸੀਗਾ ਵਿਦਿਆਵਤੀ।
ਅਤੇ ਉਹਨਾਂ ਦਾ ਜੱਦੀ ਪਿੰਡ Khatkar Kalan ਸੀਗਾ, ਜ਼ਿਲ੍ਹਾ ਨਵਾਂਸ਼ਹਿਰ ਦੇ ਵਿੱਚ, ਜਿੱਥੇ ਕਿ ਅੱਜ ਆਪਾਂ ਆਏ ਹੋਏ ਆਂਗੇ। ਸ਼ਹੀਦ Bhagat Singh ਨੇ ਜਿਹੜੀ ਆਪਣੀ ਵਿੱਦਿਆ ਸੀਗੀ, ਆਪਣੀ ਪੜ੍ਹਾਈ, ਮੁੱਢਲੀ ਪੜ੍ਹਾਈ ਪਿੰਡ ਬੰਗਾ ਅਤੇ Khatkar Kalan ਤੋਂ ਪ੍ਰਾਪਤ ਕੀਤੀ ਸੀ ਅਤੇ ਇਸ ਤੋਂ ਮਗਰੋਂ ਉਹ ਉਚੇਰੀ ਪੜ੍ਹਾਈ ਕਰਨ ਦੇ ਲਈ ਲਾਹੌਰ ਚਲੇ ਗਏ ਸੀਗੇ। ਅਤੇ ਸ਼ਹੀਦ ਭਗਤ ਸਿੰਘ ਜੀ ਨੂੰ 23 ਮਾਰਚ 1931 ਈਸਵੀ ਦੇ ਵਿੱਚ ਅੰਗਰੇਜ਼ ਹਕੂਮਤ ਵੱਲੋਂ ਉਹਨਾਂ ਨੂੰ ਫਾਂਸੀ ਦੇ ਦਿੱਤੀ ਗਈ ਸੀਗੀ। ਅਤੇ ਸ਼ਹੀਦ ਭਗਤ ਸਿੰਘ ਜੀ ਦੇ ਨਾਲ ਹੀ ਰਾਜਗੁਰੂ ਅਤੇ ਸੁਖਦੇਵ ਜੀ ਨੂੰ ਵੀ 23 ਮਾਰਚ ਵਾਲੇ ਦਿਨ ਹੀ ਫਾਂਸੀ ਦੇ ਦਿੱਤੀ ਗਈ ਸੀ। ਅਤੇ ਸ਼ਹੀਦ ਭਗਤ ਸਿੰਘ ਜੀ ਦਾ ਦੇਸ਼ ਦੀ ਆਜ਼ਾਦੀ ਵਿੱਚ ਬਹੁਤ ਵੱਡਾ ਯੋਗਦਾਨ ਹੈ।
ਅੰਦਰ ਵਾਲੇ ਪਾਸਿਓਂ ਆਪਾਂ ਸਾਰਾ ਘਰ ਦੇਖ ਲਿਆ ਤੇ ਹੁਣ ਆਪਾਂ ਬਾਹਰ ਵਾਲਾ ਪਾਸਾ ਦੇਖਦੇ ਹਾਂ ਘਰ ਦਾ ਜਾ ਕੇ। ਆਹ ਮੇਨ ਐਂਟਰੈਂਸ ਆ, ਮੇਨ ਗੇਟ ਆ, ਇੱਥੋਂ ਆਪਾਂ ਐਂਟਰ ਹੋਏ ਸੀਗੇ। ਬਾਕੀ ਆ ਆਲੇ ਦੁਆਲੇ ਹੋਰ ਸਾਰੇ ਘਰ ਨੇਗੇ ਪਿੰਡ Khatkar Kalan ਦੇ। ਤੇ ਪਿੰਡ ਦੇ ਵਿੱਚ ਆ ਕੇ ਇਹ ਘਰ ਹੈ ਸ਼ਹੀਦ ਆਜ਼ਮ ਸਰਦਾਰ Bhagat Singh ਜੀ ਦਾ। ਬਾਕੀ ਆ ਬਾਹਰ ਵਾਲਾ ਪਾਸਾ, ਇੱਥੇ ਵੀ ਇੱਕ ਗੇਟ ਕੱਢਿਆ ਹੋਇਆ ਦੇਖੋ ਬਾਹਰ। ਇਹ ਪੁਰਾਣੇ ਸਮਿਆਂ ਦੇ ਵਿੱਚ ਇਸ ਤਰ੍ਹਾਂ ਹੀ ਹੁੰਦਾ ਸੀਗਾ, ਇੱਕ ਮਤਲਬ ਬੈਠਕ ਕਹਿ ਦਿੰਦੇ ਸੀ ਨਾ, ਇੱਕ ਕਮਰੇ ਦਾ ਗੇਟ ਬੀਹੀ 'ਤੇ ਕੱਢ ਦਿੰਦੇ ਸੀਗੇ। ਮੇਨ ਗੇਟ ਤਾਂ ਹੁੰਦਾ ਹੀ ਹੁੰਦਾ ਸੀਗਾ ਜਿਵੇਂ ਆਹ, ਤੇ ਇਸ ਤਰ੍ਹਾਂ ਦਾ ਗੇਟ ਕੱਢ ਦਿੰਦੇ ਸੀਗੇ ਪਿੰਡਾਂ 'ਚ ਆਪਾਂ ਦੇਖਿਆ ਹੀ ਆ। ਤੇ ਆਹ ਵੀ ਇੱਕ ਤਾਕੀ ਬਾਹਰ ਨੂੰ ਕੱਢੀ ਹੋਈ ਹੈ। ਤੇ ਨਾਲ ਹੀ ਰਸਤਾ ਜਾਂਦਾ ਘਰ ਦੇ। ਬਾਕੀ ਆਹ ਉੱਪਰ ਵਾਲੇ ਕਮਰੇ ਆ ਗਏ। ਆਹ ਸਾਰੀ ਬਾਹਰਲੀ ਕੰਧ ਆ ਗਈ ਸ਼ਹੀਦ ਆਜ਼ਮ ਸਰਦਾਰ Bhagat Singh ਜੀ ਦੇ ਘਰ ਦੀ। ਆਹ ਉੱਪਰ ਵਾਲਾ ਕਮਰਾ ਆ ਗਿਆ। ਬਾਕੀ ਇੱਕ ਆ ਵੀ ਗੇਟ ਹੈ ਦੇਖੋ, ਇਹ ਵੀ ਬੀਹੀ ਹੈ ਤੇ ਬੀਹੀ ਤੇ ਹੀ ਕੱਢਿਆ ਹੋਇਆ ਗੇਟ। ਬਾਕੀ ਆਲੇ ਦੁਆਲੇ ਸਾਰੇ ਹੋਰ ਘਰ ਆ ਗਏ। ਇਹ ਸੀ ਸਾਰਾ ਬਾਹਰਲਾ ਪਾਸਾ ਘਰ ਦਾ। ਤੇ ਇੱਥੇ ਪਿੰਡ ਦੇ ਵਿੱਚ ਇੱਕ ਮਿਊਜ਼ੀਅਮ ਵੀ ਬਣਿਆ ਹੋਇਆ, ਅਜਾਇਬ ਘਰ ਵੀ ਬਣਿਆ ਹੋਇਆ ਸ਼ਹੀਦ ਆਜ਼ਮ ਸਰਦਾਰ Bhagat Singh ਜੀ ਦੀ ਯਾਦ ਦੇ ਵਿੱਚ, ਉਹ ਵੀ ਆਪਾਂ ਦੇਖਾਂਗੇ।
ਸ਼ਹੀਦ ਆਜ਼ਮ ਸਰਦਾਰ Bhagat Singh ਜੀ ਦਾ ਘਰ ਆਪਾਂ ਤੁਹਾਨੂੰ ਦਿਖਾਤਾ ਤੇ ਹੁਣ ਆਪਾਂ ਚੱਲਦੇ ਹਾਂ ਮਿਊਜ਼ੀਅਮ ਦੇ ਵਿੱਚ। Khatkar Kalan ਵਿਖੇ ਮਿਊਜ਼ੀਅਮ ਬਣਿਆ ਹੋਇਆ ਸਰਦਾਰ Bhagat Singh ਜੀ ਦੀ ਯਾਦ ਦੇ ਵਿੱਚ, ਉਹ ਮਿਊਜ਼ੀਅਮ ਆਪਾਂ ਹੁਣ ਤੁਹਾਨੂੰ ਦਿਖਾਵਾਂਗੇ। ਸ਼ਹੀਦ ਆਜ਼ਮ ਸਰਦਾਰ Bhagat Singh ਜੀ ਦੇ ਘਰ ਦੇ ਨਾਲ ਹੀ ਆਹ ਲਾਇਬ੍ਰੇਰੀ ਬਣੀ ਹੋਈ ਹੈ। ਉਧਰ ਵਾਲੇ ਪਾਸੇ ਘਰ ਹੈ, ਪਿੱਛੇ ਵਾਲੇ ਪਾਸੇ, ਤੇ ਨਾਲ ਇਹ ਲਾਇਬ੍ਰੇਰੀ ਆ। ਹੁਣ ਆਪਾਂ ਸ਼ਹੀਦ ਆਜ਼ਮ ਸਰਦਾਰ Bhagat Singh ਜੀ ਦੇ ਜੱਦੀ ਘਰ ਤੋਂ ਮਿਊਜ਼ੀਅਮ ਵੱਲ ਨੂੰ ਜਾ ਰਹੇ ਹਾਂ। ਬਾਕੀ ਆਹ ਸਾਰਾ ਤੁਸੀਂ ਦੇਖ ਸਕਦੇ ਹੋ ਆਲੇ ਦੁਆਲੇ Khatkar Kalan ਪਿੰਡ ਹੈ ਤੇ ਨਾਲ ਹੀ ਮਿਊਜ਼ੀਅਮ ਆ, ਥੋੜੀ ਦੂਰੀ ਤੇ ਹੀ ਜੱਦੀ ਘਰ ਬਣਿਆ ਹੋਇਆ। ਇਹ ਸਾਰਾ Khatkar Kalan ਪਿੰਡ ਆ, ਇੱਥੋਂ ਹੀ ਮਿਊਜ਼ੀਅਮ ਦੀ ਆ ਕੰਧ ਸ਼ੁਰੂ ਹੋ ਜਾਂਦੀ ਆ। ਆ ਜਿਹੜੀ ਲਾਲ ਰੰਗ ਦੀ ਕੰਧ ਦੇਖ ਰਹੇ ਹੋ ਤੁਸੀਂ, ਇਹ ਅਜਾਇਬ ਘਰ ਦੀ ਕੰਧ ਆ, ਮਿਊਜ਼ੀਅਮ ਦੀ ਕੰਧ ਆ ਬਣੀ ਹੋਈ ਹੈ। ਇੱਥੇ ਸਾਹਮਣੇ ਹੀ ਵੱਡਾ ਰੋਡ ਜਾਂਦਾ, ਵੱਡੇ ਰੋਡ ਤੋਂ ਉਤਰ ਕੇ ਇਹ ਪਿੰਡ ਹੈ Khatkar Kalan ਪਿੰਡ, ਨਵੇਂ ਸ਼ਹਿਰ ਦੇ ਵਿੱਚ ਪੈ ਜਾਂਦਾ, ਸਰਦਾਰ Bhagat Singh ਨਗਰ ਜਿਹਨੂੰ ਕਿਹਾ ਜਾਂਦਾ। ਆਹ ਸਾਰਾ ਮਿਊਜ਼ੀਅਮ ਆ ਗਿਆ, ਦੇਖੋ ਆਹ ਮਿਊਜ਼ੀਅਮ ਦੀ ਇਮਾਰਤ ਇੱਥੋਂ ਸ਼ੁਰੂ ਹੋ ਗਈ। ਆਹ ਇਧਰੋਂ ਮੇਨ ਗੇਟ ਹੈ ਮਿਊਜ਼ੀਅਮ ਦਾ। ਆਹ ਦੇਖੋ ਇੱਥੋਂ ਐਂਟਰੀ ਹੈਗੀ। ਆਪਾਂ ਮਿਊਜ਼ੀਅਮ ਦੇ ਵਿੱਚ ਪਹੁੰਚ ਗਏ। ਇਹ ਸਾਰਾ ਮਿਊਜ਼ੀਅਮ ਬਣਿਆ ਹੋਇਆ ਇੱਥੇ ਸ਼ਹੀਦ ਆਜ਼ਮ ਸਰਦਾਰ Bhagat Singh ਜੀ ਦੀ ਯਾਦ ਦੇ ਵਿੱਚ। ਬਾਕੀ ਚੱਲਦੇ ਹਾਂ ਆਪਾਂ ਉਧਰ, ਸਾਹਮਣੇ ਸਟੈਚੂ ਵੀ ਲੱਗਿਆ ਹੋਇਆ ਸ਼ਹੀਦ ਆਜ਼ਮ ਸਰਦਾਰ Bhagat Singh ਜੀ ਦਾ, ਉਹ ਆਪਾਂ ਦਿਖਾਉਂਦੇ ਹਾਂ ਤੁਹਾਨੂੰ। ਤੇ ਜਿਹੜਾ ਇਹ ਅਜਾਇਬ ਘਰ ਹੈ, ਮਿਊਜ਼ੀਅਮ ਆ, ਇਹ ਹਲੇ ਫਿਲਹਾਲ ਬੰਦ ਹੈ ਕਿਉਂਕਿ ਇੱਥੇ ਕੰਮ ਚੱਲ ਰਿਹਾ, ਇੱਥੇ ਬੋਰਡ ਵੀ ਲੱਗਿਆ ਹੋਇਆ, ਨਵੀਨੀਕਰਨ ਦਾ ਕੰਮ ਚੱਲ ਰਿਹਾ ਹੈ ਇੱਥੇ ਤੇ ਅਪਗ੍ਰੇਡ ਕਰ ਰਹੇ ਨੇ ਅਜਾਇਬ ਘਰ ਨੂੰ, ਮਿਊਜ਼ੀਅਮ ਨੂੰ, ਇਸ ਕਰਕੇ ਹਲੇ ਫਿਲਹਾਲ ਇਹ ਬੰਦ ਕੀਤਾ ਹੋਇਆ।
ਹਾਂਜੀ, ਅੱਜ ਦੀ ਵੀਡੀਓ ਦਾ ਆਪਾਂ ਐਂਡ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਸ਼ਹੀਦ ਆਜਮ ਸਰਦਾਰ Bhagat Singh ਜੀ ਦਾ ਜੱਦੀ ਘਰ ਦਿਖਾਇਆ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਹਾਂਜੀ, ਤੁਸੀਂ ਇੰਸਟਾਗ੍ਰਾਮ ਤੇ ਵੀ ਆਪਾਂ ਨੂੰ ਫੋਲੋ ਕਰ ਸਕਦੇ ਹੋ। Sukh Punjabi Vlogs ਨਾਮ ਤੇ ਆਪਣਾ ਇੰਸਟਾਗ੍ਰਾਮ ਆ ਤੇ Sukh Punjabi Vlogs ਦੇ ਉੱਪਰ ਹੀ ਆਪਣਾ ਫੇਸਬੁੱਕ ਪੇਜ ਹੈ। ਮਿਲਦੇ ਹਾਂ ਅਗਲੇ ਬਲੌਗ ਦੇ ਵਿੱਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।